ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਜਿਹੜੇ ਕੈਨੇਡਾ ਦੇ ਵਿੱਚ ਖਾਲਿਸਤਾਨੀ ਰਹਿੰਦੇ ਨੇ ਨਾ, ਉਹਨਾਂ ਦੀ ਕਰਨੀ ਹੈ। ਇਹ ਬੰਦੇ ਕੌਣ ਨੇ, ਇੰਡੀਆ ਤੋਂ ਭਗੌੜੇ ਕਿਉਂ ਹੋ ਕੇ ਗਏ ਨੇ ਤੇ ਉੱਥੇ ਜਾ ਕੇ ਕੈਨੇਡਾ ਵਿੱਚ ਕਾਰੋਬਾਰ ਕੀ ਕਰਦੇ ਨੇ? ਜੇ ਤੁਸੀਂ ਕੈਨੇਡਾ ਦੇ ਵਸਿੰਦੇ ਪੰਜਾਬੀ ਲੋਕਾਂ ਦੇ ਕੋਲੋਂ ਇਹਨਾਂ ਦੀ ਕਰਤੂਤ ਪੁੱਛੋਗੇ ਨਾ, ਉਹ ਕਹਿੰਦੇ ਬਹੁਤ ਤੰਗ ਪਰੇਸ਼ਾਨ ਇਹ ਸਾਨੂੰ ਕਰਦੇ ਆ। ਅੱਛਾ, ਇੱਥੋਂ ਜਦੋਂ ਇਹ ਗਏ ਨੇ, ਇਹ ਕੋਈ ਤਾਂ ਫਿਰੌਤੀਆਂ ਮੰਗਦਾ ਸੀ ਇੱਥੇ, ਕੋਈ ਨਸ਼ੇ ਕਰਦਾ ਸੀ, ਕੋਈ ਨਸ਼ੇ ਵੇਚਦਾ ਸੀ, ਕੋਈ ਕਬਜ਼ੇ ਕਰਦਾ ਸੀ ਜ਼ਮੀਨਾਂ ਤੇ। ਤੇ ਇੱਥੋਂ ਜਾ ਕੇ ਕਈਆਂ ਨੇ ਰਿਫਿਊਜੀ ਕੇਸ ਲਾ ਤੇ ਅਸਾਈਲਮ ਪਾ ਕੇ ਵੀ ਸਾਨੂੰ ਭਾਰਤ ਵਿੱਚ, ਪੰਜਾਬ ਵਿੱਚ ਖਤਰਾ ਹੈਗਾ, ਤੇ ਕੁਝ ਪੱਕੇ ਹੋ ਗਏ, ਕੁਝ ਉਦਾਂ ਹੀ ਜਬਕਦੇ ਫਿਰਦੇ ਆ। ਹੁਣ ਉੱਥੇ ਇਹ ਕਾਰੋਬਾਰ ਤਾਂ ਕੋਈ ਵਧੀਆ ਕਰਦੇ ਨਹੀਂ, ਲੁੱਟਾਂ ਖੋਹਾਂ ਕਰਦੇ ਆ। ਕੱਲ੍ਹ ਇੱਕ ਟੈਕਸੀ ਡਰਾਈਵਰ ਨੂੰ ਕੁੱਟਿਆ ਇਹਨਾਂ ਨੇ ਮੌਂਟਰੀਅਲ ਦੇ ਵਿੱਚ, ਉਹਦੇ ਕੋਲੋਂ $4000 ਖੋਹ ਲਏ ਇਹਨਾਂ ਨੇ, ਖੋਹ ਕੇ ਭੱਜ ਗਏ। ਜਦੋਂ ਪੁਲਿਸ ਨੇ ਫੜੇ ਤੇ ਫਿਰ ਇਹਨਾਂ ਦੇ ਨਾ 2-2 ਮੀਟਰ ਦੇ ਕਛਹਿਰੇ ਪਾਏ ਸੀ, ਚੋਲੇ ਪਾਏ ਹੋਏ ਸੀ ਤੇ ਨੀਲੀਆਂ ਬੰਨ੍ਹੀਆਂ ਹੋਈਆਂ ਸੀ ਪੱਗਾਂ। ਜਦੋਂ ਫੜੇ ਨੇ ਫਿਰ ਸਾਰਾ ਕੁਛ ਲਹਾ ਕੇ ਪਟਾ ਫੇਰਿਆ ਇਹਨਾਂ ਤੇ। ਵੈਸੇ ਕੈਨੇਡਾ ਦੀ ਪੁਲਿਸ ਪਟਾ ਫੇਰਦੀ ਨਹੀਂ ਹੁੰਦੀ, ਪਟਾ ਤਾਂ ਮੈਂ ਕਹਿ ਰਿਹਾ, ਉਹ ਹੋਰ ਤਰੀਕੇ ਨਾਲ ਕੁੱਟਦੇ ਹੁੰਦੇ ਆ। ਤੇ ਜਦੋਂ ਪੁੱਛਗਿੱਛ ਹੋਈ ਵੀ ਤੁਸੀਂ ਰਹਿੰਦੇ ਕਿੱਥੇ ਹੋ, ਕਹਿੰਦੇ ਅਸੀਂ ਗੁਰਦੁਆਰੇ ਰਹਿੰਦੇ ਹਾਂ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਖਾਲਿਸਤਾਨ ਦੇ ਨਾਂ ਤੇ ਕਿੰਨਾ ਗੰਦ ਪਾ ਰਹੇ ਨੇ। ਜਿਹੜੀ ਬੀਬੀ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ ਨਾ, ਲੈ ਹੁਣ ਕਹਿਣਗੇ ਇਹਨੂੰ ਬੀਬੀਆਂ ਫੋਨ ਕਰਦੀਆਂ। ਬੀਬੀਆਂ ਫੋਨ ਤਾਂ ਕਰਦੀਆਂ ਨੇ ਵੀ ਮੀਡੀਆ ਵਾਲੇ ਗੱਲ ਕਰਦੇ ਨਹੀਂ, ਮੈਂ ਗੱਲ ਕਰ ਦਿੰਦਾ, ਤਾਂ ਫੋਨ ਕਰਦੀਆਂ। ਔਰ ਜਿਹੜੇ ਕੁੱਟੇ ਨੇ ਉਹਨਾਂ ਵਿੱਚੋਂ ਇੱਕ ਬੀਬੀ ਜਿਹੜੀ ਫੋਨ ਕਰਦੀ ਹੈ, ਉਹਦੇ ਘਰ ਵਾਲੀ ਹੈ। ਜੇ ਹੁਣ ਨਾਂ ਲੈ ਤਾਂ ਫਿਰ ਜਾ ਕੇ ਉਹਦੇ ਨਾਲ ਲੜਨਗੇ, ਪਰ ਹੁਣ 3 ਮਹੀਨੇ ਦੇ ਬਾਹਰ ਤਾਂ ਆਉਣੇ ਨਹੀਂ, ਜੇਲ੍ਹ 'ਚ ਰੱਖੂ ਪੁਲਿਸ। ਕਹਿੰਦੀ ਘਰੇ ਪਹਿਲਾਂ ਇਹਨਾਂ ਨੇ ਕਹਿੰਦੀ ਮੀਟ ਬਣਾਇਆ, ਜਾਣੀ ਕਿ ਇਹ ਝਟਕਾ ਬਣਾ ਕੇ ਕਹਿੰਦੀ ਖਾਂਦੇ ਨੇ। ਫਿਰ ਕਹਿੰਦੀ 4 ਵਜੇ ਨਿਕਲੇ ਘਰੋਂ, ਜਦੋਂ ਕਹਿੰਦੀ ਘੁਸਰ ਮੁਸਰ ਕਰਦੇ ਸੀ ਮੈਨੂੰ ਪਤਾ ਤਾਂ ਲੱਗ ਗਿਆ ਸੀ ਵੀ ਚੰਦ ਚਾੜਨਗੇ। ਫਿਰ ਕਹਿੰਦੇ ਇਹਨਾਂ ਨੇ ਟੈਕਸੀ ਡਰਾਈਵਰ ਕੁੱਟਿਆ, ਉਹਦੀ ਗੱਡੀ ਵਿੱਚੋਂ $4000 ਉਹਦੇ ਕੋਲੋਂ ਖੋਹ ਲਿਆ। ਆਹ ਕਰਤੂਤਾਂ ਨੇ ਇਹਨਾਂ ਦੀਆਂ, ਖਾਲਿਸਤਾਨੀਆਂ ਦੀਆਂ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਕਿਤੇ ਖਾਲਿਸਤਾਨ ਬਣ ਜੇ, ਬਣਦਾ ਨਹੀਂ ਵੈਸੇ, ਜੇ ਬਣ ਜੇ ਤਾਂ ਫਿਰ ਇਹ ਬੰਦੇ ਕੀ ਕਰਨਗੇ? ਇਹ ਕਿਸੇ ਨੂੰ ਜੀਣ ਦੇਣਗੇ? ਇਹ ਤਾਲਿਬਾਨੀਆਂ ਨਾਲੋਂ ਵੀ ਭੈੜਾ ਕੰਮ ਕਰਨਗੇ ਇਹ ਬੰਦੇ। ਤੇ ਮੈਂ ਤਾਂ ਬੋਲਦਾ ਇਹ ਗੱਲਾਂ ਵੀ ਇਹਨਾਂ ਲੋਕਾਂ ਤੋਂ ਸੁਚੇਤ ਹੋ ਜਾਓ ਜੇ ਬਚਣਾ, ਨਹੀਂ ਤਾਂ ਹੁਣ ਕੈਨੇਡਾ ਸਰਕਾਰ ਨੇ ਵੀ ਡੰਡਾ ਚੱਕ ਲਿਆ ਚੰਗੀ ਤਰ੍ਹਾਂ। ਜਿਹਨੂੰ ਵੀ ਫੜਦੇ ਨੇ ਉਹ ਛਿੱਤਰ ਫੇਰ ਕੇ ਪਹਿਲਾਂ ਜੇਲ੍ਹ 'ਚ ਰੱਖਦੇ ਨੇ ਤੇ ਫਿਰ ਡਿਪੋਰਟ ਕਰਦੇ ਨੇ। ਤੇ ਆਟੇ ਨਾਲ ਪੜੇਥਣ ਬਹੁਤਿਆਂ ਨੂੰ ਲੱਗਣਾ ਉੱਥੇ, ਕਿਉਂਕਿ ਇੰਡੀਆ ਵਾਲਾ ਕੰਮ ਤਾਂ ਹੈ ਨਹੀਂ। ਉਹ ਤਾਂ ਜਦੋਂ ਫੋਨ ਨੰਬਰ ਚੱਕਦੇ ਨੇ ਉਹ, ਜਿਹੜੇ ਵੀ ਸੰਪਰਕ ਵਿੱਚ ਆਉਣਗੇ, ਗੱਲਬਾਤ ਕੀਤੀ ਹੋਈ ਕਿਸੇ ਦੀ ਲੋਕੇਸ਼ਨ ਮੈਚ ਕਰ ਗਈ ਤਾਂ ਛਿੱਤਰ ਉਹਦੇ ਵੀ ਨਾਲ ਪੈਂਦੇ ਆ ਉੱਥੇ। ਅੱਛਾ, ਇਹਨਾਂ ਵਿੱਚੋਂ ਇੱਕ ਗੁਰਦੁਆਰੇ ਦਾ ਪ੍ਰਬੰਧਕ ਹੈ ਜਿਹੜੇ ਫੜੇ ਨੇ। ਹੁਣ ਐਦੋਂ ਸ਼ਰਮਨਾਕ ਘਟਨਾ ਹੋਰ ਕੀ ਹੋ ਸਕਦੀ ਹੈ, ਦੱਸੋ ਤੁਸੀਂ? ਹਾਲੇ ਆ ਪੰਨੂ ਵਰਗੀਆਂ ਕਤੀੜਾਂ ਕਹਿਣਗੀਆਂ ਸਾਨੂੰ ਖਾਲਿਸਤਾਨ ਚਾਹੀਦਾ, ਅਸੀਂ ਪੰਜਾਬ ਵੱਖਰਾ ਕਰਨਾ ਹੈ, ਖਾਲਸਾ ਰਾਜ ਦੀ ਲੋੜ ਹੈ। ਪਰ ਜਿਹੜੀਆਂ ਕਰਤੂਤਾਂ ਕਰ ਰਹੇ ਨੇ ਇਹ ਖਾਲਿਸਤਾਨ ਨਹੀਂ, ਇਹ ਕੌਮ ਦੀ ਬਰਬਾਦੀ ਹੈ। ਮੈਂ ਜਦੋਂ ਵੀ ਇਸ ਵਿਸ਼ੇ ਤੇ ਬੋਲਦਾ ਨਾ, ਕਈ ਵਾਰੀ ਮੈਨੂੰ ਇਦਾਂ ਲੱਗਦਾ ਵੀ ਕਿਤੇ ਮੈਂ ਗਲਤ ਤਾਂ ਨਹੀਂ ਬੋਲ ਰਿਹਾ, ਪਰ ਫਿਰ ਮੈਂ ਸੋਚਦਾ ਬਾਅਦ ਵਿੱਚ ਵੀ ਜੇ ਮੈਂ ਨਾ ਬੋਲੂੰ ਤਾਂ ਇਹ ਹੋਰ ਗੰਦ ਪਾਉਣਗੇ, ਮੈਂ ਤਾਂ ਬੋਲਦਾ। ਅੱਛਾ, ਕਈ ਬੰਦੇ ਕਹਿਣਗੇ ਵੀ ਤੁਸੀਂ ਖਾਲਿਸਤਾਨ ਦੇ ਵਿਰੋਧੀ ਹੋ। ਨਾ, ਵਿਰੋਧੀ ਨਹੀਂ ਹੈਗੇ ਜੀ ਅਸੀਂ। ਅਸੀਂ ਕਹਿੰਦੇ ਖਾਲਿਸਤਾਨ ਬਣਾਓ, ਪੂਰੀ ਦੁਨੀਆ ਵਿੱਚ ਖਾਲਿਸਤਾਨ ਬਣੇ, ਮੈਂ ਤਾਂ ਇਹ ਵੀ ਕਹਿੰਦਾ। ਪਰ ਤੁਹਾਡੇ ਵਾਲਾ ਖਾਲਿਸਤਾਨ ਨਹੀਂ, ਲੁੱਟ ਖਸੁੱਟ ਵਾਲਾ ਖਾਲਿਸਤਾਨ ਨਹੀਂ। ਤੁਸੀਂ ਤਾਂ ਜਿੰਨਾ ਗੰਦ ਪਾਇਆ, ਇਹ ਗੰਦਗੀ ਸਾਫ਼ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ KPS Gill ਨੇ ਪੰਜਾਬ ਦੇ ਵਿੱਚ ਇਹ ਗੰਦਗੀ ਸਾਫ਼ ਕੀਤੀ ਸੀ ਨਾ, ਹਾਲਾਂਕਿ ਨਜਾਇਜ਼ ਧੱਕਾ ਉਹਨੇ ਵੀ ਕੀਤਾ ਸੀ, ਪਰ ਬਹੁਤ ਹੱਦ ਤੱਕ ਵਧੀਆ ਵੀ ਕੀਤਾ ਸੀ। ਇੱਦਾਂ ਦੀ ਛਿੱਤਰ ਪਰੇਡ ਹੁਣ ਇਹਨਾਂ ਖਾਲਿਸਤਾਨੀਆਂ ਨੂੰ ਚਾਹੀਦੀ ਹੈ, ਤਾਂ ਕਿਤੇ ਗੱਲ ਬਣਨੀ। ਪਰ ਜਿਹੜੇ ਪੰਜਾਬ ਦੇ ਲੋਕ ਕੈਨੇਡਾ ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਦੀ ਕੇਅਰ ਕਰੋ, ਇਹਨਾਂ ਤੋਂ ਦੂਰੀ ਬਣਾ ਕੇ ਰੱਖੋ। ਜਿਹੜੇ ਗੁਰਦੁਆਰੇ ਵਿੱਚ ਖਾਲਿਸਤਾਨ ਖਾਲਿਸਤਾਨ ਕਰਦੇ ਨੇ, ਉਹ ਗੁਰਦੁਆਰੇ ਨਾ ਜਾਓ, ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।